बीबी कॉलांट सेवादार भाईदान इलाक समी गावर परिवार जीवन मुड़ शुरू करने मदद मिल सके जिक्र योग है कि जदों तो पंजाब हड़ी स्थिति बनी है तदों तो बीबी कॉलांजी भलाई केंद्र ट्रस्ट वालों हर रोज वे पदर से रात समी भेजी जा रही है इस मौके भाई मनदीप ਭਾਈ ਨਰਿੰਦਰ ਸਿੰਘ ਭਾਈ ਸਰਵਣ ਸਿੰਘ ਭਾਈ ਜਤਿੰਦਰ ਸਿੰਘ ਅਤੇ ਭਾਈ ਚਮਕੌਰ ਸਿੰਘ ਸਮੇਤ ਹੋਰ ਸੇਵਾਦਾਰ ਹਾਜ਼ਰ ਸੰਤ ਰਸਟ ਵੱਲੋਂ ਕਿਹਾ ਗਿਆ ਕਿ ਇਹ ਸੇਵਾ ਹੜਪੀੜਤਾ ਦੀ ਪੂਰੀ ਸਹਾਇਤਾ ਤੱਕ ਜਾਰੀ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਸਭ ਸੰਗਤਾਂ ਜਾਣਦੇ ਹੀ ਹੋ ਬੀਬੀ ਕੋਲਾ ਜੀ ਭਲਾਈ ਕੇਂਦਰ ਸ੍ਰੀ ਅਮਰਸਰ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਦੀ ਮਹਾਂਪੁਰਸ਼ਾਂ ਵੱਲੋਂ ਅਗਾਹ ਹੋ ਕੇ ਪੰਜਾਬ ਤੇ ਜੋ ਐਡਾ ਔਖਾ ਸਮਾਂ ਆਇਆ ਉਹਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਅਗਾਹ ਲੱਗ ਕੇ ਬਹੁਤ ਦਿਨ ਤੋਂ ਸਵਾਮਾ ਹੜਪੀੜਿਤ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਅੱਜ ਵੀ ਹੜਪੀੜਿਤ ਪਰਿਵਾਰਾਂ ਦੇ ਦਰਦ ਨੂੰ ਮੱਲਬ ਲਾਉਂਦੇ ਹੋਏ ਇਹ ਸੰਗਤ ਦੇ ਸਹਿਯੋਗ ਦੇ ਨਾਲ ਭਲਾਈ ਕੇਂਦਰ ਵੱਲੋਂ ਇਹ ਰਮਦਾਸ ਸਾਈਡ ਤਕਰੀਬਨ 4 ਪਰਿਵਾਰਾਂ ਨੂੰ ਗਾਵਾਂ ਦਿੱਤੀਆਂ ਜਾ ਰਹੀਆਂ ਨੇ ਜਿਨ੍ਹਾਂ ਪਰਿਵਾਰਾਂ ਦਾ ਕੋਈ ਕਰਦਾ ਸਾਧਨ ਹੀ ਸਿਰਫ ਪਸ਼ੂਆਂ ਤੋਂ ਸੀ ਜੋ ਉਹਨਾਂ ਦੇ ਕਿਰਤ ਦਾ ਸਾਧਨ ਹੀ ਪਸ਼ੂ ਸੀ ਉਹਨਾਂ ਦੇ ਮਰ ਜਾਣ ਪਿੱਛੋਂ ਉਹਨਾਂ ਦਾ ਸਾਧਨ ਖਤਮ ਹੋਣ ਕਰਕੇ ਇੱਕ ਬਾਹ ਫੜਨ ਵਾਲਾ ਕੰਮ ਹੈ ਜੋ ਕਿ ਸੰਗਤ ਦੇ ਸਹਿਯੋਗ ਨਾਲ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਕਵਾਲ ਸਿੰਘ ਜੀ ਬਾ ਖੋਬੀ ਆਪ ਗਰਾਊਂਡ ਲੈਵਲ ਤੇ ਆਪਣੇ ਸਹਿਯੋਗੀਆਂ ਨੂੰ ਭੇਜ ਕੇ ਪੂਰਾ ਉੱਥੇ ਛਾਣਵੀਨ ਕਰਕੇ ਵਾਕੇ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਉਹ ਸੇਵਾਵਾਂ ਪਹੁੰਚਦੀਆਂ ਕਰ ਰਹੇ ਨੇ ਅੱਜ ਜੋ ਸੇਵਾ ਇਹ ਅੱਗੇ ਹੋ ਕੇ ਸੰਗਤ ਕਰ ਰਹੀ ਹੈ ਮਹਾਪੁਰਸ਼ਾਂ ਦਾ ਸਹਿਯੋਗ ਲੈ ਕੇ ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਗੁਰਦੁਆਰਾ ਗੁਰੂ ਸਿੰਘ ਸਭਾ ਕਰੇਲੀ ਨਰ ਸਿੰਘਪੁਰ ਔਰ ਰਗੁਨਾਥ ਦਾਸ ਜੀ ਮੁਸਲਮ ਸਮਾਜ ਕਰੇਲੀ ਰਾਕਈ ਔਰ ਕਰੇਲੀ ਦੇ ਵਪਾਰੀ ਵੀ ਸਾਰੇ ਰਲ ਕੇ ਗੁਰਦੁਆਰਾ ਗੁਰੂ ਸਿੰਘ ਸਭਾ ਕਰੇਲੀ ਇਹ ਰਿੰਪੀ ਵੀਰ ਜੀ ਲਾਂਬਾਈ ਦੇ ਇਹ ਇਹਨਾਂ ਦੇ ਗਵਾਈ ਦੇ ਵਿੱਚ ਇਹਨਾਂ ਨੇ ਆਪਣੇ ਸਾਰਿਆਂ ਨੇ ਸਯੋਗ ਭੇਜਿਆ ਔਰ ਮਹਾਪੁਰਸ਼ਾਂ ਨਾਲ ਪਿਆਰ ਹੋਣ ਨਾਲ ਤੇ ਇੱਕ ਵਿਸ਼ਵਾਸ ਹੋਣ ਨਾਲ ਤੇ ਸੰਸਥਾ ਤੇ ਇਹ ਮਹਾਪੁਰਸ਼ਾਂ ਨੂੰ ਆ ਕੇ ਇਹਨਾਂ ਨੇ ਬੇਨਤੀ ਕੀਤੀ ਭਈ ਕਿ ਹੜਪੀੜਤ ਪਰਿਵਾਰਾਂ ਲਈ ਅਸੀਂ ਵੀ ਸੇਵਾ ਕਰਨਾ ਚਾਹੁੰਦੇ ਆਂ ਤੇ ਔਰ ਬੜੇ ਪ੍ਰੇਮ ਨਾਲ ਇਹ ਸਾਰੇ ਤਕਰੀਬਨ 16 17 ਮੈਂਬਰ ਐਮਪੀ ਛੋਟਾ ਜਿਹਾ ਇਲਾਕਾ ਕਰੇਲੀ ਤੋਂ ਇਹ ਵੱਡੀ ਸੇਵਾ ਕਮਾਉਣ ਆਏ ਨੇ ਇਹ ਇਸ ਟਾਈਮ ਜੋ ਸਮਾ ਜਾ ਰਿਹਾ ਮੜ ਵਸੇਬੇ ਦਾ ਐਸ ਟਾਈਮ ਹਰ ਜਿਹੜਾ ਪਾਣੀ ਤਾਂ ਤਕਰੀਬਨ 15-20 ਦਿਨ ਪਹਿਲਾਂ ਉਤਰ ਗਿਆ ਪਰ ਹੁਣ ਟਾਈਮ ਹੈ ਕਿ ਜਿਨ੍ਹਾਂ ਦੇ ਪਸ਼ੂ ਨਹੀਂ ਰਹੇ ਜਿਨ੍ਹਾਂ ਦੇ ਘਰ ਨਹੀਂ ਰਹੇ ਉਹਨਾਂ ਦੀਆਂ ਬਾਹ ਫੜਨ ਦਾ ਔਰ ਇਹ ਸੰਸਥਾ ਅੱਗੇ ਹੋ ਕੇ ਮਹਾਪੁਰਸ਼ ਆਪ ਅੱਗੇ ਹੋ ਕੇ ਬਾਕੀਆਂ ਚੀਜ਼ਾਂ ਨੂੰ ਅਜੇ ਪਿੱਛੇ ਕਰਦੇ ਹੋਏ ਪੰਜਾਬ ਨੂੰ ਜਿਸ ਚੀਜ਼ ਦੀ ਲੋੜ ਹੈ ਔਰ ਪਰਿਵਾਰਾਂ ਨੂੰ ਜਿਸ ਚੀਜ਼ ਦੀ ਲੋੜ ਹੈ ਜਿਹੜੇ ਲੋੜਵੰਦ ਪਰਿਵਾਰ ਹੜਪੀੜਿਤ ਪਰਿਵਾਰ ਨੇ ਉਹਨਾਂ ਦੇ ਅਗਾਹ ਵੱਧ ਕੇ ਬਾਹਰ ਫੜ ਲੈਣੇ ਜੀ ਤੇ ਸਾਰੀ ਸੰਗਤ ਮਹਾਂਪੁਰਸ਼ਾਂ ਦਾ ਪੂਰਾ ਸਹਿਯੋਗ ਕਰੋ ਜੀ ভাই ਮਾਈ ਗੁਰਜੀ ਕੀ ਫਤਿਹ ਹਾਂਜੀ ভাই ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤਿਹ ਗੁਰੂ ਸਾਹਿਬ ਦੀ ਮੇਰ ਦੇ ਨਾਲ ਅੱਜ ਬੀਬੀ ਕੋਲਾ ਜੀ ਭਲਾਈ ਕੇਂਦਰ ٹرسٹ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੋਲਾ ਜੀ ਵਾਲੇ ਉਹਨਾਂ ਵੱਲੋਂ ਜੋ ਹੜ੍ਹ ਦੌਰਾਨ ਜਿਹਨਾਂ ਪਰਿਵਾਰਾਂ ਦੇ ਪਸ਼ੂ ਰੁੜ ਗਏ ਸੀ ਜਿਨ੍ਹਾਂ ਦਾ ਇੱਕ ਇੱਕੀ ਪਸ਼ੂ ਸੀ ਸਿਰਫ ਰੋਜੀ ਜਿਹੜੀ ਉਹ ਪਸ਼ੂਆਂ ਤੇ ਚਲਦੀ ਸੀ ਅੱਜ 9 ਤਰੀਕ 9 ਅਕਤੂਬਰ ਨੂੰ ਇਹ ਚਾਰ گاਵਾ ਜਿਹੜੀਆਂ ਐ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹਦੇ ਵਿੱਚ ਜਨਾਲਾ ਸਾਈਡ ਤੇ ਰਮਦਾਸ ਪਿੰਡ ਚੌੜਾ ਤੇ ਪਿੰਡ ਕੋਨੇਵਾਲ ਇਹ ਚਾਰਾਂ ਇਲਾਕਿਆਂ ਵਿੱਚ ਜਿਹੜੀਆਂ ਇਹ ਚਾਰ گاਵਾ ਦਿੱਤੀਆਂ ਜਾਣੀਆਂ ਅੱਜ ਉਹਦੇ ਵਾਸਤੇ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਸਾਡੇ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀਏ ਭਾਈ ਨਰਿੰਦਰ ਸਿੰਘ ਜੀ ਦੀ ਪ੍ਰੇਰਣਾ ਦੇ ਨਾਲ ਗੁਰਦੁਆਰਾ ਸਿੰਘ ਸਭਾ ਕਰੇਲੀ ਜ਼ਿਲ੍ਹਾ ਨਰਸਿੰਘਪੁਰਾ ਐਮਪੀ ਦੀ ਸਮੂਹ ਸੰਗਤ ਇੱਥੇ ਪਹੁੰਚੀ ਆ ਸਾਡੇ ਕੋਲ ਅਸੀਂ ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਅੱਜ ਉਹ ਨਾਲ ਜਾ ਕੇ ਇਹ ਸੇਵਾ ਜਿਹੜੀ ਏ ਤੇ ਸਾਡੇ ਮੰਦੀਪ ਸਿੰਘ ਵੀਰ ਜੀ ਜਿਨ੍ਹਾਂ ਦੀ ਸਾਰੀ ਟੀਮ ਕੰਮ ਕਰਦੀ ਪਈ ਏ ਉਹ ਉਹਨਾਂ ਦੀ ਸਰਪ੍ਰਸਤੀ ਏਠ ਤੇ ਸਾਡੇ ਮੁਰਸ਼ਿਦ ਮਾਪੁਰਖ ਭਾਈ ਸਾਹਿਬ ਭਾਈ ਗੁਰਗ왈 ਸਿੰਘ ਉਹਨਾਂ ਦੀਆਂ ਅਸੀਸਾਂ ਨਾਲ ਅੱਜ 9 ਅਕਤੂਬਰ ਨੂੰ ਇਹ ਸੇਵਾ ਜਿਹੜੀ ਏ ਉਹਨਾਂ ਦੇ ਪਿੰਡ ਜਾ ਕੇ ਪਿੰਡ ਪਿੰਡ ਘਰ ਘਰ ਪਹੁੰਚਾ ਕੇ ਉਹਨੇ ਸਾਰੇ ਡੰਗਰਾਂ ਤੇ ਅਸੀਸਾਂ ਦੇਣਾ ਸੰਗਤ ਜੀ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਲੈਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ